ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਤੁਹਾਨੂੰ ਸਭ ਨੂੰ ਇਦਾਂ ਹੀ ਠੀਕ ਠਾਕ ਰੱਖੇ। ਲਾਸਟ ਲਾਈਵ ਦੇ ਵਿੱਚ ਅੱਛਾ ਰਿਵਰਟ ਰਿਹਾ ਜੀ, ਬਹੁਤ ਬਹੁਤ ਧੰਨਵਾਦ। ਧੰਨਵਾਦ ਕੀਤੇ ਬਿਨਾ ਵੀਡੀਓ ਸ਼ੁਰੂ ਹੀ ਨਹੀਂ ਕਰਦੇ ਆਪਾਂ, ਹਨਾ? ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਕਰਨ ਲਈ, ਇੰਨਾ ਜ਼ਿਆਦਾ ਸਪੋਰਟ ਕਰਨ ਲਈ, ਹਨਾ? ਤੇ ਆਪਾਂ ਜਿੰਨਾ thank you ਕਰੀਏ ਉਨਾ ਹੀ ਘੱਟ ਹੈ ਜੀ। ਤੇ thank you and happy shopping with us, ਜਿਨ੍ਹਾਂ ਨੇ ਕਰ ਲਈ ਉਹਨਾਂ ਲਈ ਵੀ, ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਲਈ ਵੀ, ਜਿਹੜੇ ਸੋਚ ਰਹੇ ਨੇ ਉਹਨਾਂ ਲਈ ਵੀ, ਸਭ ਲਈ ਹੈਪੀ ਸ਼ਾਪਿੰਗ ਵਿਦ ਅਸ, ਠੀਕ ਹੈ ਜੀ। ਸੋ ਆਪਾਂ ਸਟਾਰਟ ਕਰਦੇ ਹਾਂ। ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੇ ਇੱਕ ਫੇਵਰ ਇਹ ਵੀ ਹੋ ਜਾਂਦਾ ਹੈ ਕਿ ਉਹਨੂੰ ਅੱਗੇ ਪਲੀਜ਼ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਸੂਟ ਤਾਂ ਸਭ ਨੇ ਲੈਣੇ ਆ ਨਾ, ਤੇ ਜਦੋਂ ਤੁਸੀਂ ਸ਼ੇਅਰ ਕਰ ਦਿੰਦੇ ਹੋ ਉਹ ਸਾਡੇ ਲਈ ਇੱਕ ਫੇਵਰ ਹੋ ਜਾਂਦਾ ਹੈ ਔਰ ਸਾਡਾ ਚੈਨਲ ਜਿਹੜਾ ਨਾ ਗਰੋ ਕਰੇਗਾ ਫਿਰ ਹੋਰ ਜ਼ਿਆਦਾ, ਠੀਕ ਹੈ ਜੀ। ਸੋ ਇਹ ਬੇਨਤੀ ਹੈ, ਪ੍ਰਵਾਨ ਕਰਨਾ ਜੀ, ਠੀਕ ਹੈ ਜੀ। ਤੇ ਆਪਾਂ ਸਟਾਰਟ ਕਰਦੇ ਹਾਂ। ਅੱਛਾ ਨਾ, ਤੁਹਾਨੂੰ ਪਤਾ ਹੋਊਗਾ ਕਿ ਸਾਡੇ ਕੋਲ ਜਿਹੜੇ ਬਲੌਕ ਸੂਟਸ ਆਏ ਸੀਗੇ ਪਿੱਛੇ ਜੇ, ਦੋ ਵਾਰੀ ਰੀਸਟਾਕ ਹੋਏ ਨੇ। ਅਸੀਂ ਤੀਸਰੀ ਵਾਰੀ ਦੋ ਤਿੰਨ ਰੰਗ ਹੋਰ ਰੀਸਟਾਕ ਕਰਵਾਏ ਨੇ ਹੁਣ, ਕਿਉਂਕਿ ਉਹਨਾਂ ਦੀ ਬੜੀ ਡਿਮਾਂਡ ਆ ਰਹੀ ਹੈ ਔਰ ਖਾਸ ਕਰ ਜਿਹੜੇ ਸਾਡੇ ਟੀਚਰ ਭੈਣਾਂ ਨੇ, ਹਨਾ, ਉਹਨਾਂ ਨੂੰ ਤੇ ਬਹੁਤ ਜ਼ਿਆਦਾ ਪਸੰਦ ਆਇਆ। ਸਾਡਾ ਸਟੱਫ ਵੀ ਬੜਾ ਪਸੰਦ ਆਇਆ ਉਹ ਵਾਲੇ ਬਲੌਕ ਦਾ ਔਰ ਰੇਂਜ ਵਾਈਜ਼ ਵੀ ਉਹਨਾਂ ਨੂੰ ਬਹੁਤ ਸਹੀ ਲੱਗੇ ਨੇ ਜੀ, ਠੀਕ ਹੈ। ਸੋ ਸਟਾਰਟ ਆਪਾਂ ਉਹਨਾਂ ਪੀਸਿਸ ਤੋਂ ਹੀ ਕਰਾਂਗੇ, ਠੀਕ ਹੈ। ਖੋਲ ਖੋਲ ਕੇ ਦਿਖਾਉਂਗੀ, ਜਿੱਦਾਂ ਤੁਹਾਨੂੰ ਦੱਸ ਰਹੇ ਹਾਂ ਉਦਾਂ ਹੀ ਜੋ ਜੋ ਚੀਜ਼ ਬਲੌਕ ਦੇ ਵਿੱਚ ਹੁੰਦੀ ਹੈ ਉਹ ਅਸੀਂ ਬੋਲਦੇ ਹਾਂ, ਇਸ ਤੋਂ ਵੱਧ ਘੱਟ ਕੁਝ ਨਹੀਂ ਬੋਲਣਾ। ਇਹ ਜਿਹੜੇ ਬਲੌਕ ਹੁੰਦੇ ਆ, ਮੈਂ ਤੁਹਾਨੂੰ ਲਾਗੋਂ ਦਿਖਾ ਦਿੰਨੀ ਹਾਂ। This is ਮਸ਼ੀਨੀ ਬਲੌਕ, ਬੜਾ ਕਲੀਨ ਕੰਮ ਹੁੰਦਾ ਹੈ ਇਹਦਾ, ਠੀਕ ਹੈ। ਇਹ ਜਿੱਦਾਂ ਅਸੀਂ ਰੈਡੀ ਪੀਸਿਸ ਚੱਕੀ ਦੇ ਹੈ, ਠੀਕ ਹੈ, ਜਿੱਦਾਂ ਕੈਟਾਲੌਗ ਟਾਈਪ 8 8 9 ਦੇ ਪੀਸ ਹੁੰਦੇ ਆ ਨਾ, ਇਹ ਕਿਸੇ ਨੇ ਆਰਡਰ ਤੇ ਸਾਡੇ ਕੋਲ ਚਕਵਾਏ ਸੀਗੇ ਤੇ ਜਿਹੜੇ ਪੀਸ ਹੁਣ ਰਹਿ ਗਏ ਨੇ ਉਹ ਤੁਹਾਨੂੰ ਦਿਖਾ ਰਹੇ ਆ ਆਪਾਂ। ਜਿਹੜਾ ਇਹਦਾ ਫੈਬਰਿਕ ਹੋਏਗਾ ਜਾਮ ਕਾਟਨ ਹੈਗੀ ਹੈ, ਠੀਕ ਹੈ ਜੀ। ਆ ਦੇਖੋ, ਜਾਮ ਕਾਟਨ ਹੈ, ਠੀਕ ਹੈ। ਔਰ ਇਹ ਹੈਗਾ ਮਹਿੰਦੀ ਗ੍ਰੀਨ ਕਲਰ। ਇਹਦਾ ਡਿਜ਼ਾਈਨ ਦਿਖਾ ਰਹੀ ਹਾਂ ਤੁਹਾਨੂੰ, ਇੱਕ ਮਿੰਟ, ਮੈਂ ਆਪਣਾ ਨਾ ਬੀਨ ਬੈਗ ਪਰੇ ਕਰ ਦਈਏ, ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਨਾ ਫਿਰ ਆਪਾਂ। ਆ ਦੇਖੋ, ਠੀਕ ਹੈ, ਬਿਊਟੀਫੁਲ ਪੀਸ ਪੂਰਾ ਇਦਾਂ ਦੇਖੋ, ਕਲੀਅਰ ਦਿਖ ਰਿਹਾ ਹੋਏਗਾ, ਬੜਾ ਪਿਆਰਾ ਡਿਜ਼ਾਈਨ ਹੈ। ਇੱਦਾਂ ਹੀ ਤੁਹਾਨੂੰ ਲਾਗਿਓ ਵੀ ਕਰਕੇ ਦਿਖਾ ਰਹੇ ਹਾਂ। ਆ ਦੇਖੋ, ਠੀਕ ਹੈ, ਲਾਗਿਓ ਕਰਕੇ ਦਿਖਾ ਰਹੇ ਹਾਂ ਤੁਹਾਨੂੰ block. Very beautiful piece, multi block ਦਾ ਪੀਸ ਹੈ ਇਹ, ਠੀਕ ਹੈ। ਇਹ ਫਰੰਟ ਹੋ ਜਾਏਗੀ, ਇਹ ਆ ਜਾਣੀ ਹੈ ਇਹਦੀਆਂ ਬਾਹਾਂ, ਬੈਕ ਇਹਦੀ ਪਲੇਨ ਆ, ਬਾਟਮ ਇਹਦੀ ਪਲੇਨ ਆ, ਠੀਕ ਹੈ, ਬਾਟਮ ਤੇ ਨਹੀਂ ਹੈਗਾ। ਨਾਰਮਲੀ ਨਾ ਸਾਡੇ ਕੋਲ ਕਿੰਨੇ ਬੜੇ ਹੈਗੇ ਨੇ ਇਹੋ ਜਿਹੇ ਕਸਟਮਰਸ ਜਿਹੜੇ ਸਾਨੂੰ ਬੋਲਦੇ ਆ ਕਿ ਸਾਨੂੰ ਨਾ ਫੁੱਲ ਫੁੱਲ ਬਲੌਕ ਨਹੀਂ ਚਾਹੀਦਾ, ਜਿੱਦਾਂ ਕਈ ਡਿਮਾਂਡ ਕਰਦੇ ਹੁੰਦੇ ਆ ਕਿ ਬਾਟਮ ਤੇ ਨਹੀਂ ਚਾਹੀਦਾ। ਸੋ ਉਹਨਾਂ ਵਾਸਤੇ ਇਹ ਬੈਸਟ ਆਪਸ਼ਨ ਆ। ਵੈਸੇ ਵੀ ਜਿੱਦਾਂ ਸਕੂਲਸ 'ਚ ਵੇਅਰ ਕਰਨਾ ਹੈ ਕਿੱਦਾਂ, ਫਿਰ ਰੇਂਜ ਵੀ ਉਹਦੇ ਹਿਸਾਬ ਨਾਲ ਹੀ ਹੈ ਨਾ, ਰੇਂਜ ਵੀ ਇੰਨੀ ਜ਼ਿਆਦਾ ਨਹੀਂ ਹੈਗੀ। ਆਹ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਹਾਫ ਪਿਓਰ ਦਾ ਦੁਪੱਟਾ ਹੈ ਇਹ, ਠੀਕ ਹੈ। ਇਹ ਨਾ 2.25 ਤੋਂ 2.5 ਦੇ ਵਿੱਚ ਹੋਏਗਾ। ਇਹ ਪੂਰਾ 2.5 ਮੀਟਰ ਦੁਪੱਟਾ ਨਹੀਂ ਹੋਏਗਾ, 2.5 ਤੋਂ ਥੋੜਾ ਜਿਹਾ ਘੱਟ ਹੋਏਗਾ, ਮਤਲਬ ਇਦਾਂ ਨਹੀਂ ਹੈ ਕਿ ਬਹੁਤ ਛੋਟਾ ਹੋਏਗਾ। ਆਹ ਦੇਖੋ, ਮੈਂ ਕੈਰੀ ਕੀਤਾ ਹੀ ਹੋਇਆ ਹੈ, ਤੁਹਾਡੇ ਸਾਹਮਣੇ ਹੀ ਹੈ।
ਕੁਝ ਵੀ ਹਿਡਨ ਨਹੀਂ ਹੈ। ਦੇਖੋ, ਬਹੁਤ ਛੋਟਾ ਨਹੀਂ ਹੈਗਾ, ਮਤਲਬ ਪੂਰੇ 2.5 ਨਹੀਂ ਹੋਏਗਾ, 2.5 ਤੋਂ ਥੋੜਾ ਬਹੁਤਾ ਕੁਝ ਇੱਕ ਪੁਆਇੰਟ ਜਿਹੜੇ ਆ ਉਹ ਇਹਦੇ ਘੱਟ ਹੋਣਗੇ, ਠੀਕ ਹੈ ਜੀ। ਸੋ ਇਹ ਅੱਗੇ ਤੁਹਾਨੂੰ ਅਸੀਂ ਦਿੱਤੇ ਆ 17 1700 ਦੇ, ਤੇ ਅੱਜ ਆਪਾਂ ਇਹਨਾਂ ਨੂੰ ਕਰ ਰਹੇ ਹਾਂ ਜੀ 1700 ਤੋਂ ਵੀ ਅੱਜ ਆਪਾਂ ਇਹਨਾਂ ਨੂੰ 1600, ਠੀਕ ਹੈ। ਧਮਾਕਾ ਆਫਰ ਸਟਾਰਟ ਹੋ ਗਿਆ ਜੀ, ਠੀਕ ਹੈ। ਅੱਗੇ ਅਸੀਂ ਸਭ ਨੂੰ ਪਤਾ ਹੈ ਇਹ 17 1700 ਦੇ ਕੱਢੇ ਨੇ, ਤੇ ਕਿਉਂਕਿ ਹੁਣ ਜਿੱਦਾਂ ਉਹ ਜਿਹੜੇ ਆਰਡਰ ਪੀਸਿਸ ਨਿਕਲ ਗਏ, ਗਿਣੇ ਚੁਣੇ ਦੋ ਤਿੰਨ ਪੀਸਿਸ ਨੇ, ਤੇ ਇਹ ਹੁਣ ਤੁਹਾਨੂੰ 100 ਹੋਰ ਲੈਸ ਕਰਤਾ ਹੈ। ਇਹਨਾਂ ਤੇ ਹੋਰ ਲੈਸ ਨਹੀਂ ਹੋਏਗੀ ਤੇ ਨਾ ਹੀ ਸ਼ਿਪਿੰਗ ਫ੍ਰੀ ਹੋਏਗੀ, because already ਅਸੀਂ ਸੇਲ ਕਰਤਾ ਹੈ, ਹੋਰ ਲੈਸ ਕਰਤਾ ਹੈ 100। ਸੋ ਇਹਦੇ ਤੇ ਹੋਰ ਲੈਸ ਪਲੀਜ਼ ਨਾ ਮੰਗਿਓ ਜੀ, ਠੀਕ ਹੈ ਜੀ। ਸਾਨੂੰ ਨਾ ਕਰਨਾ ਚੰਗਾ ਹੀ ਨਹੀਂ ਲੱਗਦਾ, ਠੀਕ ਹੈ। ਸੋ ਉਹ ਮਹਿੰਦੀ ਗ੍ਰੀਨ ਕਲਰ ਸੀਗਾ, ਇਹ ਹੈਗਾ ਆ ਗ੍ਰੇ ਕਲਰ। ਗ੍ਰੇ ਦੇ ਉੱਪਰ ਵਾਈਟ ਦੇ ਨਾਲ ਕੰਬੀਨੇਸ਼ਨ ਕੀਤਾ ਹੋਇਆ ਹੈ, ਬਹੁਤ ਸੋਹਣਾ ਪੀਸ ਹੈ, ਸੇਮ ਫੈਬਰਿਕ ਜਾਮ। ਆ ਦੇਖੋ, ਬਹੁਤ ਪਿਆਰਾ ਪੀਸ ਹੈ, ਸੋਬਰ ਟੱਚ। ਆ ਦੇਖੋ ਜੀ, ਬਹੁਤ ਸੋਹਣਾ ਪੀਸ ਹੈ, ਲਾਗੇ ਵੀ ਦਿਖਾ ਰਹੇ ਹਾਂ। ਆ ਦੇਖੋ, ਠੀਕ ਹੈ, ਬਲੌਕ ਦੇਖੋ ਇਹਦਾ ਕਿੰਨਾ ਕਲੀਨ, ਕਿੰਨਾ ਸੋਹਣਾ ਬਲੌਕ ਹੋਇਆ ਹੋਇਆ ਹੈ। ਆ ਦੇਖੋ ਜੀ, ਠੀਕ ਹੈ। ਔਰ ਇਹ ਇਹਦੀਆਂ ਬਾਹਾਂ, ਮਲਟੀ ਬਲੌਕ, ਠੀਕ ਹੈ ਜੀ। ਆ ਦੇਖੋ, ਬਹੁਤ ਪਿਆਰਾ ਪੀਸ ਹੈ। Back plain, bottom plain, dupatta half pure, ਠੀਕ ਹੈ। 2.5 ਤੋਂ ਥੋੜਾ ਹੀ ਘੱਟ ਹੋਏਗਾ, ਲੇਕਿਨ ਪੂਰਾ 2.5 ਨਹੀਂ ਹੈਗਾ। ਇਸ ਕਰਕੇ ਮੈਂ ਤੁਹਾਨੂੰ ਬੋਲ ਰਹੀ ਹਾਂ ਕਿ ਬਾਅਦ ਵਿੱਚ ਤੁਹਾਡੇ ਕੋਲ ਸੂਟ ਪਹੁੰਚੇ ਤੇ ਐਦਾਂ ਨਾ ਲੱਗੇ ਕਿ ਅਸੀਂ ਝੂਠ ਬੋਲ ਕੇ ਸੇਲ ਕੀਤਾ ਹੈ, ਠੀਕ ਹੈ। ਤੇ ਆ ਦੇਖੋ, 2.5 ਤੋਂ ਥੋੜਾ ਜਿਹਾ ਘੱਟ ਹੋਏਗਾ, ਬਹੁਤ ਛੋਟਾ ਵੀ ਨਹੀਂ ਹੈਗਾ, ਠੀਕ ਹੈ ਜੀ। ਹਾਫ ਪਿਓਰ ਦਾ ਦੁਪੱਟਾ, ਸੇਮ ਪ੍ਰਾਈਸ, 1700 ਤੋਂ ਘਟਾ ਕੇ 1600 ਕਰਤਾ ਹੋਇਆ ਆਪਾਂ ਹੁਣ, ਠੀਕ ਹੈ ਜੀ। ਤੇ ਲਾਸਟ ਪੀਸ ਰਹਿ ਗਿਆ ਇਹਦਾ ਹੁਣ। ਇੱਕ ਪਹਿਲਾਂ ਤੁਹਾਨੂੰ ਦਿਖਾਇਆ ਹੈ ਗ੍ਰੀਨ ਕਲਰ, ਇਹ ਗ੍ਰੇ ਕਲਰ ਸੀਗਾ। ਆ ਜਿਹੜਾ ਆ ਹੁਣ this is navy blue colour, ਬਹੁਤ ਸੋਹਣਾ ਕਲਰ ਹੈ ਇਹ, ਠੀਕ ਹੈ ਜੀ। ਇਹਦਾ ਵੀ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਆ ਖੋਲ ਕੇ। ਉਹ ਵੀ ਹੁਣ 1600 ਦੇ ਤਾਂ ਕਰਤੇ ਆਪਾਂ, ਦੱਸੇ ਨਾ ਜਦੋਂ ਜਿੱਦਾਂ ਇਕੱਠੇ ਸਟਾਕ ਸੀਗੇ। ਤੇ ਇਹ ਕਲਰ ਬੜਾ ਪਿਆਰਾ ਦੇਖੋ, ਵੈਰੀ ਬਿਊਟੀਫੁਲ, ਤੇ ਖਿੜਿਆ ਬੜਾ ਹੈ। ਨੇਵੀ ਬਲੂ ਉੱਪਰ ਨਾ ਮਲਟੀ ਬਲੌਕ ਵੈਸੇ ਹੀ ਬਹੁਤ ਖਿੜਦਾ ਆ। ਦੇਖੋ ਕਿੰਨਾ ਪਿਆਰਾ ਪੀਸ ਆ। ਆ ਦੇਖੋ, ਠੀਕ ਹੈ, ਲਾਗਿਓ ਵੀ ਦਿਖਾ ਰਹੇ ਆ ਤੁਹਾਨੂੰ। ਦੇਖੋ ਜੀ, ਦੂਰੋਂ ਲਾਗਿਓ ਪੂਰਾ ਕਰਕੇ ਦਿਖਾਈਦਾ, ਕਿਉਂਕਿ ਜਦੋਂ ਲਾਈਵ ਹੋਏ ਸੀ ਨਾ ਅਸੀਂ, ਤੇ ਉਹਦੇ ਵਿੱਚ ਫਿਰ ਉਹ ਇੰਨਾ ਲਾਈਵ ਹੋਣ ਦੇ ਵਿੱਚ ਹੁੰਦਾ ਹੈ ਕਿ ਸਾਨੂੰ ਦੂਰੋਂ ਦੂਰੋਂ ਹੀ ਜ਼ਿਆਦਾ ਚੀਜ਼ ਦਿਖਾਣੀ ਪੈਂਦੀ। ਔਰ ਹੁਣ ਹੁੰਦਾ ਹੀ ਹੈ ਕਿ ਅਸੀਂ ਵੀਡੀਓ ਤੇ ਦੁਬਾਰਾ ਪਾਉਣੀ ਹੁੰਦੀ ਹੈ, ਤੇ ਫਿਰ ਹੁਣ ਸਾਨੂੰ ਹੁੰਦਾ ਹੈ ਕਿ ਜਦੋਂ ਵੀਡੀਓ ਦੁਬਾਰਾ ਪੈਣੀ, ਉਹਦੇ ਵਿੱਚ ਤੁਹਾਨੂੰ ਕਲੀਅਰ ਪੀਸਿਸ ਦੇਖੇ ਜਾਣੇ ਜਿਹੜੇ ਬਚ ਜਾਂਦੇ ਨੇ। ਤੇ ਲਾਈਵ ਦਾ ਅੱਛਾ ਰਿਵਰਟ ਆਇਆ ਜੀ, ਬੜੇ ਸੋਹਣੇ ਸੋਹਣੇ ਪੀਸਿਸ ਜਿਹੜੇ ਤੁਸੀਂ ਖਰੀਦੇ ਨੇ, ਤੁਹਾਡੇ ਘਰੇ ਪਹੁੰਚੇ ਨੇ ਤੇ ਫੀਡਬੈਕ ਵੀ ਸ਼ੇਅਰ ਕੀਤੀ ਹੈ ਤੁਸੀਂ, ਠੀਕ ਹੈ। ਨੇਵੀ ਬਲੂ ਐਂਡ ਉਹ ਵੀ ਇਹਦੀਆਂ ਇਹੀ ਬਾਹਾਂ ਤੇ ਕੰਮ ਰਹੇਗਾ, ਫਰੰਟ ਤੇ ਕੰਮ ਰਹੇਗਾ ਔਰ ਹੈਵੀ ਦੁਪੱਟਾ।
ਹਾਫ ਪਿਓਰ ਦਾ ਦੁਪੱਟਾ ਹੈ, ਆ ਦੇਖੋ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ। ਠੀਕ ਹੈ, ਸੇਮ ਪ੍ਰਾਈਸ। 17 ਤੋਂ ਆ ਗਏ ਆਪਾਂ ਹੁਣ 16 ਤੇ, 1600 ਦਾ ਸੇਮ ਪ੍ਰਾਈਸ। ਠੀਕ ਹੈ, ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। ਧਮਾਕਾ ਆਫਰ ਤੇ ਤੁਹਾਨੂੰ ਪਤਾ ਹੈ ਉਹ ਹੋਣੀ ਹੋਣੀ ਹੈ, ਔਰ ਅੱਜ ਇੱਕ ਧਮਾਕਾ ਆਫਰ ਪਾਰਟੀ ਵੇਅਰ ਸੂਟ ਤੇ ਹੋਏਗੀ, ਇੱਕ ਨਾਰਮਲ ਸੂਟ ਤੇ ਹੋਏਗੀ। ਠੀਕ ਹੈ ਜੀ, ਤੇ ਆਹ ਪੀਸ ਨਾ ਕਾਫੀ ਜਣਿਆਂ ਨੇ ਕੱਲ ਸਾਡੇ ਕੋਲ ਪੁੱਛ ਲਿਆ ਹੈ, ਕਿਸੇ ਨੇ ਪਹਿਲਾਂ ਬੁੱਕ ਕਰਵਾ ਲਿਆ ਸੀਗਾ ਤੇ ਉਹਨਾਂ ਦੀ ਪੇਮੈਂਟ ਨਹੀਂ ਆਈ ਸਾਨੂੰ। ਸੋ ਆਹ ਪੀਸ ਮੈਂ ਤੁਹਾਨੂੰ ਦੁਬਾਰਾ ਖੋਲ ਕੇ ਦਿਖਾ ਰਹੀ ਹਾਂ ਕਿਉਂਕਿ ਇਸ ਪੀਸ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਐਕਚੁਅਲੀ ਇਹ ਪੀਸ ਹੈ ਹੀ ਬਹੁਤ ਸੋਹਣਾ ਆ ਤੇ ਮੈਨੂੰ ਆਪ ਹੀ ਪਿਆਰਾ ਪਿਆਰਾ ਲੱਗੀ ਜਾਂਦਾ ਆ। ਤੇ ਇਹਦਾ ਦਿਖਾ ਰਹੇ ਹਾਂ ਤੁਹਾਨੂੰ, ਸੌਫਟ ਵਾਲੀ ਜਾਰਜਟ ਹੈ ਇਹ। ਠੀਕ ਹੈ ਜੀ, ਇਹਦਾ ਪ੍ਰਾਈਸ ਪਹਿਲਾਂ ਹੀ ਵੇਖ ਲਈਏ ਤਾਂ ਕਿ ਤੁਹਾਨੂੰ ਦੱਸਣਾ ਹੈ ਅਸੀਂ ਨਾ ਫਿਰ। ਠੀਕ ਹੈ, ਆ ਦੇਖੋ, ਸੌਫਟ ਵਾਲੀ ਜਾਰਜਟ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਇਹਨੂੰ ਡਿਜ਼ਾਈਨ ਕਰਵਾਇਆ ਹੈ ਅਸੀਂ ਕਿ ਪਾਰਟੀ ਵੇਅਰ ਲੁੱਕ ਵੀ ਦਵੇ, ਹਟ ਕੇ ਵੀ ਤੁਹਾਨੂੰ ਲੁੱਕ ਦਵੇ, ਔਰ ਜਿਹੜੇ ਕਲਰਸ ਯੂਜ਼ ਹੋਏ ਹੋਏ ਨੇ ਬਹੁਤ ਸੋਬਰ ਨੇ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਇਹ ਸੈਮੀ ਜਾਰਜਟ ਤੇ। ਲਾਗਿਓ ਵੀ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ, ਇਹਦੇ ਤੇ ਅਸੀਂ ਕਰਵਾਇਆ ਹੈ ਆ ਫੋਇਲ ਐਂਡ ਮਿਲਕੀ। ਦੇਖੋ ਕਿੰਨਾ ਪਿਆਰਾ ਪੀਸ ਹੈ, ਦੇਖੋ। ਠੀਕ ਹੈ, ਜਿਹੜਾ ਘੇਰੇ ਉੱਪਰ ਕੰਮ ਹੋਇਆ ਹੋਇਆ ਹੈ ਨਾ, ਉਹਦੀ ਤੇ ਬਹੁਤ ਅਲੱਗ ਹੀ ਗ੍ਰੇਸ ਹੈ ਨਾ। ਆਹ ਦੇਖੋ, ਠੀਕ ਹੈ ਜੀ, ਇਹ ਕਰਾਤਾ ਆਪਾਂ ਸਕਰੀਨ ਤੇ। ਇਹ ਇੱਧਰ ਹੈਗੀਆਂ ਇਹਦੀਆਂ ਬਾਵਾਂ, ਠੀਕ ਹੈ, ਔਰ ਬੈਕ ਤੇ ਵੀ ਇਹਦੇ ਬੜੇ ਪਿਆਰੇ ਪਿਆਰੇ ਜੇ ਇਦਾਂ ਹੀ ਮੋਟਿਫ ਬਣੇ ਹੋਏ ਨੇ। ਆ ਦੇਖੋ, ਆ ਦੇਖੋ ਜੀ, ਬਹੁਤ ਸੋਹਣਾ ਪੀਸ ਹੈ। ਦੁਪੱਟਾ ਇਹਦਾ ਬਹੁਤ ਪਿਆਰਾ ਹੈ, ਜਾਰਜਟ ਦਾ ਪੀਸ ਹੈ, ਠੀਕ ਹੈ, ਔਰ ਜਾਰਜਟ ਦਾ ਹੀ ਦੁਪੱਟਾ ਰਹੇਗਾ, ਖੁੱਲਾ ਡੁੱਲਾ, ਬਹੁਤ ਪਿਆਰਾ ਪੀਸ, ਅਲੱਗ ਪੀਸ, ਸੋਹਣਾ ਦੁਪੱਟਾ, ਖੁੱਲਾ ਡੁੱਲਾ, 2.5 ਮੀਟਰ, ਫਿਸਲਣ ਵਾਲਾ ਦੁਪੱਟਾ ਨਹੀਂ ਹੈਗਾ, ਜਿੱਥੇ ਟਿਕਾਓਗੇ ਟਿਕ ਜਾਏਗਾ। ਠੀਕ ਹੈ, ਬਹੁਤ ਸੋਹਣਾ ਪੀਸ ਹੈ, ਲਾਗੇ ਵੀ ਦਿਖਾ ਰਹੇ ਹਾਂ ਤੁਹਾਨੂੰ। ਆਹ ਦੇਖੋ, ਸਕਰੀਨ ਪਲੱਸ ਫੋਇਲ, ਬਹੁਤ ਸੋਹਣਾ ਪੀਸ ਹੈ ਜੀ। ਠੀਕ ਹੈ, ਔਰ ਇਹ ਤੁਹਾਨੂੰ ਕਾਸਟ ਕਰੇਗਾ ਜੀ 2700 ਦਾ। ਠੀਕ ਹੈ ਜੀ, ਇਹ ਵਾਲਾ ਪੀਸ ਤੁਹਾਨੂੰ ਕਾਸਟ ਕਰੇਗਾ 2700, 2700 ਰੁਪਏ ਦਾ। ਸੈਮੀ ਜਾਰਜਟ, ਡਬਲ ਕੰਮ, ਫੋਇਲ ਐਂਡ ਸਕਰੀਨ, ਸੂਟ the caste ਜਿਹੜਾ ਸਿਰਫ ਤੇ ਸਿਰਫ 2700 ਤੇ ਸਿੰਗਲ ਪੀਸ ਹੈ, ਸਿੰਗਲ ਕਲਰ ਹੈ। ਠੀਕ ਹੈ, ਹੁਣ ਐਮਬ੍ਰੋਇਡਰੀ ਦੀ ਜਿੱਦਾਂ ਡਿਮਾਂਡ ਕਰ ਰਹੇ ਸੀਗੇ, ਐਮਬ੍ਰੋਇਡਰੀ ਜਦੋਂ ਆਉਂਦੀ ਹੈ ਬਹੁਤ ਜਲਦੀ ਨਿਕਲ ਜਾਂਦੀ ਹੈ। ਆਹ ਪੀਸ ਨਾ ਦਿਖਾਇਆ ਹੀ ਨਹੀਂ ਸੀ ਗਿਆ ਤਾਂ ਬਚਿਆ ਰਹਿ ਗਿਆ। ਲਾਸਟ ਟਾਈਮ ਵੀ ਮੈਂ ਵੀਡੀਓ ਜਦੋਂ ਲਾਈਵ ਹੋਏ ਸੀਗੇ, ਉਦੋਂ ਵੀ ਤੁਹਾਨੂੰ ਦਿਖਾਇਆ ਨਹੀਂ ਸੀਗਾ ਇਹ ਪੀਸ, ਠੀਕ ਹੈ। ਹੁਣ ਇਹ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ। ਬਹੁਤ ਸੋਹਣਾ ਪੀਸ ਹੈ, ਸੈਮੀ ਜਾਰਜਟ, ਬਲੈਕ ਕਲਰ, ਠੀਕ ਹੈ। ਆਰੀ ਵਰਕ ਹੋਇਆ ਹੋਇਆ ਇਹਦੇ ਉੱਪਰ, ਬੜਾ ਸਲਾਈਟਲੀ ਜਿਹਾ, ਬੜਾ ਪਿਆਰਾ ਜਿਹੇ ਤਰੀਕੇ ਨਾਲ ਇਹਦੇ ਤੇ ਅਸੀਂ ਵਰਕ ਕਰਵਾਇਆ ਹੈ ਕਿ ਇੱਕਦਮ ਇਹ ਨਾ ਪਾਕਿਸਤਾਨੀ ਡਿਜ਼ਾਈਨ ਨਹੀਂ ਹੁੰਦੇ ਜਿੱਦਾਂ, ਉਦਾਂ ਹੈ। ਆ ਦੇਖੋ, ਐਦਾਂ ਆਏਗਾ ਇਹ, ਠੀਕ ਹੈ। ਬਿਊਟੀਫੁਲ ਤਰੀਕੇ ਨਾਲ ਆਰੀ ਵਰਕ ਕੀਤੀ ਹੋਈ ਹੈ। ਲਾਗੇ ਦਿਖਾ ਰਹੇ ਹਾਂ ਤੁਹਾਨੂੰ। ਗਲਾ ਇਹਦਾ ਨਹੀਂ ਬਣਿਆ ਹੋਇਆ ਆ, ਫਰੰਟ ਨੂੰ ਇਦਾਂ ਕਵਰ ਕੀਤਾ ਹੋਇਆ ਹੈ, ਠੀਕ ਹੈ। ਆ ਦੇਖੋ, ਤੁਹਾਨੂੰ ਲਾਗੇ ਦਿਖਾ ਰਹੇ ਹਾਂ ਆਰੀ ਦੇ ਫਲਾਵਰਸ। ਵੈਰੀ ਬਿਊਟੀਫੁਲ ਵਰਕ, ਠੀਕ ਹੈ। ਬੜੇ ਅੱਛੇ ਤਰੀਕੇ ਨਾਲ ਡਿਜ਼ਾਈਨ ਕਰਾਇਆ ਹੋਇਆ ਸੀ। ਇਹਦਾ ਫਰੰਟ ਦੇਖੋ ਕਿੰਨਾ ਪਿਆਰਾ ਹੈ, ਠੀਕ ਹੈ। ਇਹਦਾ ਫਰੰਟ ਬਣਿਆ ਹੋਇਆ ਹੈ ਔਰ ਦੀਆਂ ਬਾਹਾਂ ਵੀ ਦਿਖਾ ਦਿੰਦੇ ਆ ਤੁਹਾਨੂੰ, ਠੀਕ ਹੈ। ਬਾਹਾਂ ਦਾ ਸਿੰਪਲ ਹੀ ਹੈ। ਆ ਦੇਖੋ, ਇਹ ਆਏਗਾ ਇਹਦਾ ਦੁਪੱਟਾ, ਫੋਰ ਸਾਈਡ ਕੱਟ ਵਰਕ। ਇਹ ਦੁਪੱਟਾ ਤੁਹਾਨੂੰ ਵੈਸੇ ਵੀ ਬੜਾ ਕੰਮ ਆਉਣਾ ਜੇ, ਕਿਉਂਕਿ ਦੁਪੱਟਾ ਪਲੇਨ ਆ, ਸਾਈਡ ਤੇ ਸਿਲਵਰ ਕਲਰ ਦਾ ਕੱਟ ਵਰਕ ਆ, ਹੋਰਾਂ ਸੂਟਾਂ ਨਾਲ ਵੀ ਚੱਲ ਜਾਣਾ ਹੈ, ਠੀਕ ਹੈ। ਤੇ ਇਹ ਤੁਹਾਨੂੰ ਪੈਣਾ ਆ ਜਿਹੜਾ ਐਮਬ੍ਰੋਇਡਰੀ ਵਾਲਾ ਸੂਟ ਆ, ਬਿਊਟੀਫੁਲ ਆਰੀ ਵਰਕ, ਸਿਰਫ ਤੇ ਸਿਰਫ 2600 ਦਾ, ਠੀਕ ਹੈ ਜੀ। 2600 only, beautiful suit, black colour with beautiful aari work, ਠੀਕ ਹੈ। ਇੱਕ ਹੋਰ ਪੀਸ ਆ ਗਿਆ ਜੀ ਹੁਣ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਤੇ ਇਹ ਵੀ ਹੈਗਾ ਜੀ ਸਮਥਿੰਗ ਡਿਫਰੈਂਟ, ਹਨਾ, ਜਿੱਦਾਂ ਪਾਰਟੀ ਵੇਅਰ ਸੂਟ, ਕਲਰ ਬੜਾ ਪਿਆਰਾ, ਕੁਝ ਹਟ ਕੇ, ਬਹੁਤ ਸੋਹਣੀ ਚੀਜ਼ ਹੈ ਇਹ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਕਲਰ ਹੈਗਾ ਇਹਦਾ ਬੜਾ ਹੀ ਪਿਆਰਾ ਨਾ, ਲਾਈਟ ਜਿਹਾ ਬੇਬੀ ਕਲਰ ਹੈ ਇਹ ਔਰ ਸੈਮੀ ਜਾਰਜਟ ਹੈ ਇਹ, ਠੀਕ ਹੈ। ਤੁਹਾਨੂੰ ਇਹਦਾ ਡਿਜ਼ਾਈਨ ਦਿਖਾ ਰਹੇ ਹਾਂ ਖੋਲ ਕੇ। ਆ ਦੇਖੋ, ਐਦਾਂ ਆਏਗਾ ਇਹ। ਦੇਖੋ, ਕਲਰ ਬੜਾ ਪਿਆਰਾ ਹੈ, ਵੈਰੀ ਬਿਊਟੀਫੁਲ ਪੀਸ, ਸੋਬਰ ਜਿਹਾ ਹੈ, ਠੀਕ ਹੈ ਜੀ। ਲਾਗੇ ਦਿਖਾ ਰਹੇ ਹਾਂ। ਇਹ ਹੁੰਦਾ ਆ ਐਮਬੋਸ, ਠੀਕ ਹੈ। ਇਹਦੇ ਤੇ ਕਰਵਾਇਆ ਅਸੀਂ ਮਿਲਕੀ ਪਲੱਸ ਐਮਬੋਸ ਦਾ ਕੰਮ ਹੈ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਤੇ ਇਹਦਾ ਦੁਪੱਟਾ ਵੀ ਦਿਖਾ ਦਿੰਨੇ ਆ ਤੁਹਾਨੂੰ। ਦੁਪੱਟੇ ਉੱਪਰ ਵੀ ਸੇਮ ਸੇਮ ਦੁਪੱਟਾ ਜਾਰਜਟ ਔਰ ਦੁਪੱਟੇ ਉੱਪਰ ਵੀ ਤੁਹਾਨੂੰ ਮਿਲੇਗਾ ਮਿਲਕੀ ਪਲੱਸ ਫੋਇਲ ਪਲੱਸ ਐਮਬੋਸ, ਠੀਕ ਹੈ। ਸਾਈਡਸ ਦੇ ਪੱਲਿਆਂ ਦੇ ਉੱਪਰ ਅਸੀਂ ਇਦਾਂ ਐਮਬੋਸ ਦੇ ਫਲਾਵਰ ਪਵਾਤੇ ਨੇ, ਠੀਕ ਹੈ। ਇਹਦੇ ਉੱਪਰ ਨਾ ਨਿਓਨ ਕਲਰ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਕਿਉਂਕਿ ਥੱਲੇ ਜਿਹੜਾ ਬੇਸ ਆ ਉਹ ਲਾਈਟ ਆ, ਹਨਾ। ਤੇ ਸੈਂਟਰ ਦੇ ਵਿੱਚ ਏਦਾਂ ਫੋਇਲ ਦੇ ਫਲਾਵਰਸ ਦੇ ਨਾਲ ਕਰਵਾਤਾ ਹੈ। ਸਾਡਾ ਫੋਇਲ ਅੱਛਾ ਹੁੰਦਾ ਹੈ, ਉਤਰੇਗਾ ਨਹੀਂ, ਠੀਕ ਹੈ। ਮੈਂ ਹਰ ਵਾਰੀ ਬੋਲਦੀ ਹੁੰਦੀ ਹਾਂ, ਬਸ ਥੋੜਾ ਟੇਕ ਕੇਅਰ ਕਰਨ ਦੀ ਲੋੜ ਹੁੰਦੀ ਹੈ ਇਹ ਵਾਲੇ ਫੈਬਰਿਕਸ ਦੀ। ਤੁਹਾਨੂੰ ਇਹਨਾਂ ਨੂੰ ਨਾ ਮਸ਼ੀਨ ਵਾਸ਼ ਨਹੀਂ ਦੇਣਾ ਹੁੰਦਾ ਬਸ, ਠੀਕ ਹੈ। ਤੇ ਇਹ ਤੁਹਾਨੂੰ ਐਮਬੋਸ, ਇਹ ਤੁਹਾਨੂੰ ਕਾਸਟ ਕਰੇਗਾ 2800 ਦਾ ਬਸ, ਠੀਕ ਹੈ। ਹੁਣ ਆ ਜਾਈਏ ਧਮਾਕਾ ਆਫਰਸ ਤੇ। ਤੇ ਦੇਖੋ ਆ ਪਤਾ ਕਿਸੇ ਨੂੰ ਲੱਗਦਾ ਹੋਏਗਾ ਜਿਹੜੇ ਸਾਡੇ ਨਾਲ ਨਵੇਂ ਜੁੜ ਰਹੇ ਨੇ ਕਿ ਸ਼ਾਇਦ ਆਪਾਂ ਧਮਾਕਾ ਆਫਰਸ ਤੇ ਕੁਝ ਧਮਾਕਾ ਨਹੀਂ ਕਰਦੇ, ਐਂ ਹੀ ਕਹਿ ਦਿੰਦੇ। ਨਹੀਂ ਨਹੀਂ, ਇਦਾਂ ਨਹੀਂ ਕਰਦੇ ਆਪਾਂ। ਸਾਡੀਆਂ ਪੁਰਾਣੀਆਂ ਵੀਡੀਓਜ਼ ਚੈੱਕ ਕਰਿਆ ਕਰੋ, ਉਹਦੇ 'ਚ ਜਿਹੜੇ ਪ੍ਰਾਈਸ ਬੋਲਦੇ ਆ ਆਪਾਂ ਤੇ ਫਿਰ ਬਾਅਦ ਵਿੱਚ ਜਿਹੜੇ ਬੋਲੀਦੇ ਆ, ਠੀਕ ਹੈ। ਹੁਣ ਆਹ ਵਾਲਾ ਪੀਸ ਹੈ, ਇਹ ਮੈਂ ਪਹਿਲਾਂ ਖੋਲ ਕੇ ਦਿਖਾਇਆ ਹੋਇਆ ਹੈ। ਸਾਡੀਆਂ ਪੁਰਾਣੀਆਂ ਵੀਡੀਓਜ਼ ਪਲੀਜ਼ ਕਾਟਨ collection ਵਾਲੀ ਚੈੱਕ ਕਰ ਲਿਓ, ਠੀਕ ਹੈ। ਠੀਕ ਹੈ, ਆ ਆਣੀ ਇਹਦੀ ਸ਼ਰਟ, ਤੁਹਾਨੂੰ ਲਾਗਿਓਂ ਦਿਖਾ ਰਹੀ ਹਾਂ ਪ੍ਰਿੰਟ, ਪਿਓਰ ਕਾਟਨ ਫੈਬਰਿਕ, ਠੀਕ ਹੈ। ਔਰ ਇਹਦੀ ਜਿਹੜੀ ਬਾਟਮ ਆਣੀ ਹੈ, ਐਦਾਂ ਆਣੀ ਹੈ, ਚੈੱਕ, ਠੀਕ ਹੈ ਜੀ। ਔਰ ਬਿਊਟੀਫੁਲ ਦੁਪੱਟਾ, ਪਿਓਰ ਮਲ ਕਾਟਨ ਦਾ ਬਿਊਟੀਫੁਲ ਦੁਪੱਟਾ, ਠੀਕ ਹੈ। ਇਹਦਾ ਆਏਗਾ ਇਦਾਂ, ਸੈਂਟਰ 'ਚ ਇਦਾਂ ਚੈੱਕ ਆ ਜਾਏਗਾ ਔਰ ਸਾਈਡ ਦੇ ਪੱਲਿਆਂ ਦੇ ਉੱਪਰ ਪ੍ਰਿੰਟ ਆ ਜਾਏਗਾ, ਠੀਕ ਹੈ ਜੀ। ਇਹ ਜਿਹੜੇ ਸੂਟ ਆ ਅਸੀਂ 1250, 1250 ਦੇ ਕੱਢੇ ਨੇ, ਠੀਕ ਹੈ। ਹੁਣ ਤੁਹਾਨੂੰ ਇਹ ਸੂਟ ਅਸੀਂ ਧਮਾਕਾ ਆਫਰ 'ਚ ਸਿਰਫ ਤੇ ਸਿਰਫ 1100 ਦਾ ਦੇ ਰਹੇ, ਓਨਲੀ 1100, ਪਿਓਰ ਕਾਟਨ, 2.5 2.5 ਮੀਟਰ ਕੱਟ, ਛੋਟਾ ਕੱਟ ਨਹੀਂ ਹੈਗਾ, 2.5 2.5 ਮੀਟਰ ਦਾ ਕੱਟ ਜੇ। ਬੜਾ ਸੋਹਣਾ ਪੀਸ ਆ ਤੇ ਇਹੀ ਸਿੰਗਲ ਬਚ ਗਿਆ ਜੇ। ਤੇ ਫੋਨ ਫੜੋ ਤੇ ਜਲਦੀ ਬੁੱਕ ਕਰਵਾ ਲਓ, ਸਿੰਗਲ ਪੀਸ ਹੈ। ਧਮਾਕਾ ਆਫਰ ਦੇ ਵਿੱਚ ਫਿਰ ਸਿੰਗਲ ਸਿੰਗਲ ਹੀ ਪੀਸ ਹੁੰਦੇ, ਨਾਰਮਲੀ ਵੀ ਸਾਡੇ ਕੋਲ ਸਿੰਗਲ ਪੀਸਿਸ ਹੀ ਹੁੰਦੇ ਨੇ, because ਇਹ ਜਿੱਦਾਂ ਮਾਰਕੀਟ ਵਾਲਾ ਪੀਸ ਹੈ ਨਾ, ਵੀ ਜੇ ਤੁਸੀਂ ਕਹੋਗੇ ਕਿ ਇਹ ਦੁਬਾਰਾ ਰੈਡੀ ਹੋ ਜਾਏਗਾ ਤਾਂ ਉਹ ਨਹੀਂ ਹੋ ਸਕਣਾ, ਹਨਾ, because ਪਿੱਛੋਂ ਆਇਆ ਹੈ ਨਾ। ਆਹ ਦੇਖੋ, ਹੁਣ ਧਮਾਕਾ ਆਫਰ ਇਹ ਹੈ ਜੀ, ਇਹਦੀ ਐਮਬ੍ਰੋਇਡਰੀ ਦੇਖੋ ਤੁਸੀਂ ਕਿੰਨੀ ਪਿਆਰੀ ਹੈ ਆਹ ਸੂਟ ਦੀ। ਤੁਹਾਨੂੰ ਇਹ ਖੋਲ ਕੇ ਦਿਖਾ ਦਿੰਨੇ ਆ ਕਿਉਂਕਿ ਇਹ ਅਨਬਲੀਵੇਬਲ ਪ੍ਰਾਈਸ ਤੇ ਅਸੀਂ ਕੱਢਣਾ ਆ। ਹੁਣ ਤੁਹਾਨੂੰ ਇਹਦਾ ਪ੍ਰਿੰਟ ਪ੍ਰਾਈਸ ਦਿਖਾ ਕੇ ਫਿਰ ਮੈਂ ਦੱਸੂੰਗੀ ਕਿ ਅਸੀਂ ਕਿੰਨੇ ਵਿੱਚ ਕੱਢ ਰਹੇ ਹਾਂ, ਠੀਕ ਹੈ, ਕਿਉਂਕਿ ਹੁਣ ਗਰਮੀ ਆ ਗਈ ਨਾ, ਤੇ ਹੁਣ ਹੈਗਾ ਕਿ ਤੁਹਾਨੂੰ 2890, ਲੇਕਿਨ ਅੱਜ ਤੁਹਾਨੂੰ ਉਹ ਸੂਟ ਅਸੀਂ ਸਿਰਫ ਤੇ ਸਿਰਫ 2000 ਰੁਪਏ ਚ ਦੇ ਰਹੇ ਹਾਂ। ਆਲਮੋਸਟ 900 ਆਫ ਕਰਤਾ ਹੈ। ਸਿਰਫ ਤੇ ਸਿਰਫ 2000 ਰੁਪੀਸ ਦੇ ਵਿੱਚ ਤੁਹਾਨੂੰ party wear suit with beautiful embroidery ਮਿਲ ਰਹੀ ਹੈ, ਠੀਕ ਹੈ। So don't waste your time, phone ਚੱਕੋ ਤੇ ਸਾਨੂੰ ਜਲਦੀ ਜਲਦੀ ਆਰਡਰ ਕਰੋ। ਨੰਬਰ ਸਾਡੇ ਉੱਪਰ ਡਿਸਪਲੇ ਹੁੰਦੇ ਨੇ ਜੀ। ਸੋ ਅੱਜ ਵਾਸਤੇ ਇੰਨਾ ਹੀ ਬੜਾ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਏਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਜੀ। Happy shopping with us. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।